ਅਸੀਂ ਜੀ ਅੱਜ ਭਗਤ ਰਵਿਦਾਸ ਜੀ ਦੇ ਜਨਮ ਦਿਹਾੜੇ ਦੀਆਂ ਸਾਰੀਆਂ ਸੰਗਤਾਂ ਨੂੰ ਬਹੁਤ-ਬਹੁਤ ਵਧਾਈਆਂ ਦਿੰਦੇ ਹਾਂ ਔਰ ਅਰਦਾਸ ਕਰਦੇ ਹਾਂ ਕਿ ਸੱਚੇ ਪਾਤਸ਼ਾਹ ਸਾਨੂੰ ਇਸੇ ਤਰ੍ਹਾਂ ਇਹ ਜਿਹੜੇ ਦਿਹਾੜੇ ਆ ਰਲ ਮਿਲ ਕੇ ਮਨਾਉਣ ਦੀ ਜਿਹੜੀ ਆ ਉਹ ਤਾਕਤ ਬਖਸ਼ਣ ਔਰ ਅਸੀਂ ਸਾਰੇ ਨਸ਼ਿਆਂ ਤੋਂ ਬਚ ਕੇ ਔਰ ਊਚ ਨੀਚ ਦਾ ਭੇਦ ਜਿਹੜਾ ਮਿਟਾ ਕੇ ਆਪਸ ਵਿੱਚ ਰਲ ਕੇ ਆਪਣੇ ਸਮਾਜ ਨੂੰ ਜਿਹੜਾ ਅੱਗੇ ਵਧਾਈਏ ਔਰ ਆਪਣੇ ਜਿਹੜਾ ਦੇਸ਼ ਆ ਇਹਨੂੰ ਤਰੱਕੀ ਦੀਆਂ ਲੀਹਾਂ ਤੇ ਜਿਹੜਾ ਲੈ ਕੇ ਜਾ ਸਕੀਏ। ਮੈਂ ਕਹਿੰਦਾ ਜੀ, ਸਭ ਤੋਂ ਵੱਡੀ ਜਿਹੜੀ ਸਮੱਸਿਆ ਜਿਹੜਾ ਸਾਡੇ ਦੇਸ਼ ਲਈ, ਸਾਡੇ ਖਾਸ ਕਰਕੇ ਸਾਡੇ ਪੰਜਾਬ ਲਈ ਇੱਕ ਬਹੁਤ ਵੱਡੀ ਇੱਕ ਮੁਸ਼ਕਲ ਜਿਹੜੀ ਸਾਨੂੰ ਇਹ ਦਿਸ ਰਿਹਾ ਕਿ ਸਾਡੀ ਜਿਹੜੀ ਆਉਣ ਵਾਲੀ ਪੀੜ੍ਹੀ ਜਿਹੜੀ ਉਹ ਖਤਮ ਹੋ ਰਹੀ ਆ। ਔਰ ਜਿੰਨੀਆਂ ਵੀ ਸਰਕਾਰਾਂ ਅੱਜ ਤੱਕ ਆਈਆਂ ਵਾ, ਸਾਰਿਆਂ ਨੇ ਨਸ਼ੇ ਦਾ ਇੱਕ ਇਹੋ ਇਹਨਾਂ ਨੇ ਰੱਖਿਆ ਕਿ ਅਸੀਂ ਨਸ਼ਾ ਜਿਹੜਾ 4 ਦਿਨ ਦੇ ਵਿੱਚ ਖਤਮ ਕਰਾਂਗੇ, ਅਸੀਂ ਇਹਦਾ ਲੱਕ ਤੋੜ ਦਿਆਂਗੇ। ਹੁਣ ਇਹ ਵੀ ਜਿਹੜੀ ਝਾੜੂ ਵਾਲੀ ਸਰਕਾਰ ਆਈ, ਇਹਨਾਂ ਨੇ ਵੀ ਇਹੋ ਹੀ ਵਾਅਦਾ ਕੀਤਾ ਸੀਗਾ, ਪਰ ਇਹ ਜਿਹੜਾ ਨਸ਼ਾ ਅੱਗੇ ਨਾਲੋਂ ਵੀ ਵੱਧ ਰਿਹਾ। ਔਰ ਅਸੀਂ ਇਹ ਚਾਹੁੰਦੇ ਹਾਂ ਕਿ ਇਸ ਜਿਹੜਾ ਨਸ਼ਿਆਂ ਵਾਲੇ ਜਿਹੜੀ ਸਮੱਸਿਆ ਤੇ ਸਾਨੂੰ ਸਾਰਿਆਂ ਨੂੰ ਇਕੱਠਿਆਂ ਹੋ ਕੇ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਇਸ ਲਾਹਨਤ ਨੂੰ ਜਿਹੜਾ ਖਤਮ ਕਰਨਾ ਚਾਹੀਦਾ, ਤਾਂ ਜੋ ਜਿਹੜਾ ਸਾਡਾ ਜਿਹੜਾ ਪੰਜਾਬ ਆ ਇਹ ਵੀ ਤਰੱਕੀ ਕਰ ਸਕੇ।
ਦਿਹਾੜਾ ਸੀ ਤੇ ਉਹਨਾਂ ਦੇ ਸੰਬੰਧ ਵਿੱਚ ਅਖੰਡ ਪਾਠ ਰੱਖੇ ਗਏ ਪਰਸੋਂ ਰੋਜ਼ ਤੋਂ, ਤੇ ਅੱਜ ਉਹਨਾਂ ਦੇ ਭੋਗ ਪਏ ਨੇ ਤੇ ਅੱਜ ਉਹਨਾਂ ਦੀ ਖੁਸ਼ੀ ਅੰਦਰ ਲੰਗਰ ਦੇ ਸਜਾਏ ਗਏ ਨੇ ਤੇ ਸੰਗਤਾਂ ਛਕ ਲਈਆਂ ਨੇ। ਤੇ ਅਸੀਂ ਇਹੋ ਬੇਨਤੀ ਕਰਦੇ ਹਾਂ, ਆਪਣੇ ਜਿੰਨੇ ਵੀ ਆ ਸੇਵਾ ਕਰੋ ਤੇ ਚੜ੍ਹਦੀਆਂ ਕਲਾਂ ਬਖਸ਼ਣ ਮਹਾਰਾਜ ਤੁਹਾਨੂੰ, ਤੇ ਕੇਸ ਦਾੜ੍ਹੀ ਰੱਖੋ ਤੇ ਨਸ਼ਿਆਂ ਦਾ ਤਿਆਗ ਕਰੋ ਤੇ ਬਾਣੀ ਬਾਣਾ ਧਾਰਨ ਕਰੋ ਤੇ ਉਹਨਾਂ ਦੇ ਨਕਸ਼ੇ ਕਦਮਾਂ ਤੇ ਚੱਲੋ, ਜੋ ਉਹਨਾਂ ਨੇ ਪੂਰਨੇ ਪਾਏ ਆ ਤੇ ਉਹਨਾਂ ਤੇ ਤੁਰੋ ਤੇ ਉਹਨਾਂ ਦੀ ਗੁਰਬਾਣੀ ਅਨੁਸਾਰ ਜੀਵਨ ਬਤੀਤ ਕਰੋ ਤੇ ਮਹਾਰਾਜ ਆਪ ਜੀ ਦੀਆਂ ਖੁਸ਼ੀਆਂ ਨਾਲ ਝੋਲੀਆਂ ਭਰਨ ਤੇ ਚੜ੍ਹਦੀਆਂ ਕਲਾਂ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਜਿਵੇਂ ਤੁਸੀਂ ਕਿਹਾ ਕਿ ਨਸ਼ੇ ਦੇ ਵਿਰੁੱਧ ਕੀ ਕਹਿਣਾ ਚਾਹੋਗੇ? ਜਿੱਦਾਂ ਕਿਹਾ ਕਿ ਬਾਣਾ ਪਾਉਣਾ ਚਾਹੀਦਾ, ਹੋਰ ਲੋਕਾਂ ਨੂੰ, ਨੌਜਵਾਨ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਬੱਚੇ ਇਹੋ ਹੀ ਕਹਿੰਦੇ ਆ ਕਿ ਬਸ ਮਾੜਾ ਜਿਹਾ ਗੁਰਬਾਣੀ ਨਾਲ ਜੁੜੋ, ਸੇਵਾ ਨਾਲ। ਹੁਣ ਹੌਲੀ ਹੌਲੀ ਪ੍ਰੇਰਿਤ ਹੋਣ ਦੇ ਆ ਬੱਚੇ, ਵਾਰ ਰੱਖਣ ਦੇ ਆ, ਕੋਈ ਨਸ਼ੇ ਛੱਡਣ ਦੇ ਆ, ਤੇ ਮਹਾਰਾਜ ਕਿਰਪਾ ਕਰੇ ਉਹਨਾਂ ਤੇ, ਬਾਕੀ ਆਪਣਾ ਮਿਹਰ ਭਰਿਆ ਹੱਥ ਰੱਖਣ ਤੇ ਉਹਨਾਂ ਤੋਂ ਵੀ ਥੋੜ੍ਹਾ ਸੇਵਾ ਜਿਹੜੀ ਲੈਣੀ ਆਪ ਲੈਣ, ਤੇ ਬਾਕੀ ਸੱਚੇ ਪਾਤਸ਼ਾਹ ਆਪ ਸਹਾਈ ਹੋਣ ਉਹਨਾਂ ਤੇ, ਮਿਹਰ ਭਰਿਆ ਹੱਥ ਰੱਖਣ ਤੇ ਕਿਰਪਾ ਕਰਨ ਸੱਚੇ ਪਾਤਸ਼ਾਹ ਜੀ। ਤੇ ਸਾਰਿਆਂ ਨੂੰ ਬਹੁਤ ਬਹੁਤ ਲੱਖ ਲੱਖ ਵਧਾਈਆਂ ਹੋਣ ਉਹਨਾਂ ਦੇ ਜਨਮ ਦਿਨ ਦੀਆਂ, ਸੱਚੇ ਪਾਤਸ਼ਾਹ ਜੀ ਦੀਆਂ। ਚੰਗਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਪਲਬਧ ਸਾਡੇ ਕੋਲ ਇੱਕ 15 ਦਿਨ ਪਹਿਲਾਂ 50 ਕੈਲੰਡਰ ਆਏ ਸੀ। ਸਾਡੀ ਸੰਸਥਾ ਹੈ ਸਮਾਜਿਕ ਸਮਰਸਤਾ, ਵਿਭਾਗ ਪੰਜਾਬ, ਉਹਨਾਂ ਵੱਲੋਂ ਹਰ ਜ਼ਿਲ੍ਹੇ ਦੇ ਵਿੱਚ 50-50 ਕੈਲੰਡਰ ਭੇਜੇ ਗਏ ਨੇ। ਅੱਜ ਸ੍ਰੀ ਗੁਰੂ ਰਵਿਦਾਸ ਜੀ ਦੇ ਇਸ ਜਨਮ ਦਿਹਾੜੇ ਦੀ ਖੁਸ਼ੀ 'ਚ ਕੁਝ ਸੰਸਥਾਵਾਂ ਨੂੰ, ਕੁਝ ਮੰਦਰਾਂ ਗੁਰਦੁਆਰਿਆਂ 'ਚ, ਸਾਰੇ ਜਿੱਥੇ ਵੀ ਕੋਈ ਅੱਛੇ ਸਥਾਨ ਨੇ, ਉੱਥੇ ਕੈਲੰਡਰ ਲੱਗਣ। ਔਰ ਸਾਨੂੰ ਕਿਉਂਕਿ ਸਾਰਿਆਂ ਨੂੰ, ਸਾਰੇ ਸਮਾਜ ਦੇ ਹੀ ਸਨ ਗੁਰੂ ਰਵਿਦਾਸ ਜੀ, ਕੁਝ ਇੱਕ ਧੜੇ ਦੇ ਨਹੀਂ ਸੀਗੇ, ਉਹ ਸੰਤ ਸੀਗੇ। ਔਰ ਸੰਤ ਜਿਹੜੇ ਆ ਸ਼੍ਰੋਮਣੀ ਹੁੰਦੇ, ਸਭ ਦੇ ਹੁੰਦੇ ਆ। ਔਰ ਉਹਨਾਂ ਦੀ ਬੜੀ ਇੱਕ ਮਾਨਤਾ ਸੀ। ਉਹਨਾਂ ਨੇ ਆਪਣੇ ਜੀਵਨ ਦੇ ਵਿੱਚ ਬੜੇ ਅੱਛੇ ਅੱਛੇ ਅਸੂਲ ਗੱਡੇ ਔਰ ਮੀਰਾ ਬਾਈ ਵੀ ਇਸੇ ਕਰਕੇ ਉਹਨਾਂ ਨੇ ਉਹਨੂੰ ਆਪਣਾ ਗੁਰੂ ਧਾਰਿਆ ਸੀਗਾ। ਬੜੇ ਪੁੱਜੇ ਹੋਏ ਸੰਤ ਸੀਗੇ ਔਰ ਉਹਨਾਂ ਦੀਆਂ ਸਿੱਖਿਆਵਾਂ 'ਤੇ ਵੀ ਸਾਨੂੰ ਚੱਲਣਾ ਚਾਹੀਦਾ ਵਾ। ਔਰ ਉਹਨਾਂ ਨੂੰ ਅਸੀਂ ਇਹ ਮੰਨਦੇ ਹਾਂ, ਪੂਜਦੇ ਹਾਂ, ਉਹਨਾਂ ਦੀਆਂ ਚੰਗੀਆਂ ਚੰਗੀਆਂ ਗੱਲਾਂ ਸਾਰੇ ਸਮਾਜ ਨੂੰ ਅਪਣਾਉਣੀਆਂ ਚਾਹੀਦੀਆਂ ਵਾ। ਔਰ ਅਸੀਂ ਇਸ ਖੁਸ਼ੀ ਇਸ ਦਿਨ ਦੇ ਉਪਲਕਸ਼ ਦੇ ਵਿੱਚ ਐਸਾ ਹਰ ਜ਼ਿਲ੍ਹੇ 'ਚ 50-50 ਕੈਲੰਡਰ ਸਾਡੀ ਜਿਹੜੀ ਸੰਸਥਾ ਹੈ ਪੰਜਾਬ ਦੀ ਸਮਾਜਿਕ ਸਮਰਸਤਾ ਵਿਭਾਗ, ਉਹਨਾਂ ਵੱਲੋਂ ਜਾਰੀ ਕੀਤੇ ਸੀ। ਉਸੇ ਹੀ ਲੈ ਕੇ ਉਸੇ ਕੜੀ 'ਚ ਅਸੀਂ ਅੱਜ ਇਹਨਾਂ ਕੋਲੇ ਕੈਲੰਡਰ।
ਅੱਜ ਅਖੰਡ ਪਾਠ ਦੇ ਭੋਗ ਪੈ ਗਿਆ, ਲੰਗਰ ਵੀ ਲਗਾਇਆ ਗਿਆ, ਕੀ ਸੰਸਥਾ?
ਹਾਂਜੀ।
ਅੱਜ ਅਖੰਡ ਪਾਠ ਦੇ ਭਗਤ ਰਵਿਦਾਸ ਦੇ ਅੱਜ ਭੋਗ
ਨਹੀਂ, ਉਹ ਇਹਨਾਂ ਨੇ ਸੰਸਥਾ ਵੱਲੋਂ ਇਹ ਸਾਰੇ ਕਰ ਹੀ ਰਹੇ ਆ, ਤਰਨਤਾਰਨ ਦੇ ਵਿੱਚ ਵੀ ਲੱਗਦੇ ਆ। ਅਸੀਂ ਆਪਣੀ ਸ਼ਾਖਾ ਦੇ ਵਿੱਚ ਵੀ ਇੱਕ ਦਿਨ ਸਾਰਿਆਂ ਨੂੰ ਬੁਲਾ ਕੇ ਉਹਨਾਂ ਦੇ ਜੀਵਨ ਦੇ ਉੱਤੇ ਇੱਕ ਸਾਡੇ ਸਾਰੀ ਜਾਣਕਾਰੀਆਂ ਦਿੱਤੀਆਂ ਗਈਆਂ ਸੀ। ਉਹ ਸਾਨੂੰ ਤਾਂ ਸਾਰੇ ਹੀ ਜਿਹੜੇ ਸੰਤ ਸਭ ਦੇ ਸਾਂਝੇ ਨੇ ਔਰ ਸਾਨੂੰ ਉਹਨਾਂ ਦੀਆਂ ਸਿੱਖਿਆਵਾਂ 'ਤੇ ਚੱਲਣਾ ਚਾਹੀਦਾ, ਉਹਨਾਂ ਦੇ ਪਾਏ ਪੂਰਨਿਆਂ 'ਤੇ ਚੱਲਣਾ ਚਾਹੀਦਾ।